ਮੰਨਦੇ ਤੇਰੇ ਭਾਣੇ ਨੂੰ ਕਿ ਕੋਈ ਕੁਰਾਨ ਸ਼ਰੀਫ ਨੂੰ ਤਰਸਦਾ, ਅਸੀਂ ਤਰਸ ਗਏ ਨਨਕਾਣੇ ਨੂੰ।
ਟੂਰਨਾਮੈਂਟ ਦੇ ਮਹਾਰਾਜ ਨੇ ਬਹੁਤ ਵੱਡੀ ਕਿਰਪਾ ਕੀਤੀ ਆ ਕਿ ਸੰਗਤ ਜਿਹੜੀ ਹੁੰਮ ਹੁਮਾ ਕੇ ਇੱਥੇ ਪਹੁੰਚੀ ਆ ਤੇ ਅੱਜ ਦਾ ਟੂਰਨਾਮੈਂਟ ਕਾਮਯਾਬ ਹੋ ਗਿਆ।
ਸਾਰੀ ਸੰਗਤ ਖੁਸ਼ ਆ। ਅੱਜ ਜੱਸੇ ਭੱਟੀ ਬਾਈ ਦਾ ਮੈਚ ਹੋਇਆ, ਬਹੁਤ ਵਧੀਆ ਆ। ਮਹਾਰਾਜ ਦਾ ਬਹੁਤ ਸ਼ੁਕਰ ਆ, ਵੈਦਰ ਵਧੀਆ ਸੀਗਾ।
ਇੰਨਾ ਕਦੀ ਇਕੱਠ ਟੂਰਨਾਮੈਂਟ ਦਾ ਹੋਇਆ ਨਹੀਂ ਜਿੰਨਾ ਅੱਜ ਹੋਇਆ, ਕਿਉਂਕਿ ਜਿਹਦੇ ਵਿੱਚ ਸਾਡੇ ਕੋਲ ਰੈਸਲਿੰਗ ਵੀ ਹੋਈ ਆ, ਰੱਸਾ ਕਸ਼ੀ ਵੀ ਹੋਈ ਆ ਤੇ ਚੋਟੀ ਦੇ ਪਲੇਅਰ ਆਏ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ।
ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੇ ਸਪੋਰਟਸ ਗਰੁੱਪ ਅਤੇ ਅਮਰੀਕਨ ਕਬੱਡੀ ਫੈਡਰੇਸ਼ਨ ਦੇ ਸਾਂਝੇ ਉਪਰਾਲੇ ਦੇ ਸਦਕਾ ਨਿਊਯਾਰਕ ਵਰਲਡ ਕਬੱਡੀ ਕੱਪ ਬਹੁਤ ਹੀ ਧੂਮ-ਧਾਮ ਦੇ ਨਾਲ ਹੋ ਨਿਬੜਿਆ। ਇਸ ਮੌਕੇ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਕਬੱਡੀ ਖਿਡਾਰੀਆਂ ਨੇ ਆਪਣੀ ਖੇਡ ਦਾ ਜਲਵਾ ਵਿਖਾਇਆ। ਇਸ ਮੌਕੇ ਕੁਸ਼ਤੀ ਦੇ ਮੁਕਾਬਲੇ ਵੀ ਕਰਵਾਏ ਗਏ। ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੇ ਸਪੋਰਟਸ ਗਰੁੱਪ ਦੇ ਵੱਲੋਂ ਅਮਰੀਕਨ ਕਬੱਡੀ ਫੈਡਰੇਸ਼ਨ ਦੇ ਸਹਿਯੋਗ ਦੇ ਨਾਲ ਨਿਊਯਾਰਕ ਵਰਲਡ ਕਬੱਡੀ ਕੱਪ ਕਰਵਾਇਆ ਗਿਆ, ਜੋ ਕਿ 20 ਸਤੰਬਰ ਸ਼ਨੀਵਾਰ ਨੂੰ ਸਮੋਕੀ ਪਾਰਕ ਰਿਚਮੰਡ ਹਿੱਲ ਵਿਖੇ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਹੋ ਨਿਬੜਿਆ, ਜਿੱਥੇ ਲਹਿੰਦੇ ਅਤੇ ਚੜ੍ਹਦੇ ਪੰਜਾਬ ਦੇ ਕਬੱਡੀ ਖਿਡਾਰੀਆਂ ਦੇ ਆਪਸ ਦੇ ਵਿੱਚ ਭੇੜ ਹੋਏ ਅਤੇ ਖਡੂਰ ਸਾਹਿਬ ਦੀ ਟੀਮ ਨੇ ਪਹਿਲੇ ਸਥਾਨ ਤੇ ਰਹਿ ਕੇ ਕੱਪ ਆਪਣੇ ਨਾਮ ਕਰ ਲਿਆ, ਜਦਕਿ ਫਤਿਹ ਸਪੋਰਟਸ ਕਲੱਬ ਦੀ ਟੀਮ ਨੇ ਦੂਸਰਾ ਸਥਾਨ ਹਾਸਲ ਕੀਤਾ। ਜਿਸ ਸੰਬੰਧੀ ਕੁਲਦੀਪ ਸਿੰਘ ਵੜੈਚ, ਸੰਦੀਪ ਸਿੰਘ ਜਿੰਮੀ ਅਤੇ ਗੁਰਦੇਵ ਸਿੰਘ ਕੰਗ ਨੇ ਜਾਣਕਾਰੀ ਸਾਂਝੀ ਕੀਤੀ।
ਕਬੱਡੀ ਕਬੱਡੀ ਕਰਦਾ ਹੋਇਆ ਚਾਰਾਂ ਵਿੱਚੋਂ ਕਹਿੰਦੇ ਟਾਰਜਨ ਤਿਆਰ ਹੈ। ਹੁਣ ਕੀ ਗੱਲ ਬਣਦੀ ਆ? ਇਹ ਗੁਰਦਿੱਤ ਟਾਰਜਨ ਆ ਵੀ ਕਹਿੰਦੇ ਜਾਫੀ ਵੱਡੇ ਵੱਡੇ ਦੀ ਦੌੜ ਕੱਸਣ ਦਾ ਦਮ ਰੱਖਦਾ। ਲੱਖਾ ਗਰੇਵਾਲ $500, $700 ਦਾ ਇੱਕੋ ਜੱਫਾ ਹੈ। ਦੁੱਗਿਆਂ ਵਾਲੇ ਖੁਸ਼ੀ ਦਾ। ਲਓ ਟਾਰਜਨ ਇਸ ਸਮੇਂ ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਚੱਲ ਵੀ ਨੌਜਵਾਨ ਹੈ, ਪਾ ਅਗਲੀ ਕਬੱਡੀ।
ਟੂਰਨਾਮੈਂਟ ਦੇ ਮਹਾਰਾਜ ਨੇ ਬਹੁਤ ਵੱਡੀ ਕਿਰਪਾ ਕੀਤੀ ਆ ਕਿ ਸੰਗਤ ਜਿਹੜੀ ਹੁੰਮ ਹੁਮਾ ਕੇ ਇੱਥੇ ਪਹੁੰਚੀ ਆ ਤੇ ਅੱਜ ਦਾ ਟੂਰਨਾਮੈਂਟ ਕਾਮਯਾਬ ਹੋ ਗਿਆ ਤੇ ਉਹ ਕਾਮਯਾਬ ਹੋਇਆ ਸਮੂਹ ਸੰਗਤ ਦੇ ਸਹਿਯੋਗ ਨਾਲ ਔਰ ਜਿਹੜੇ ਭਰਾ ਨਾਲ ਲੱਗੇ ਸੀ ਕੰਮ ਕਰਨ ਵਾਸਤੇ ਉਹਨਾਂ ਦੇ ਸਹਿਯੋਗ ਨਾਲ।
ਬੜਾ ਵਧੀਆ ਵੀਰੇ, ਬੜਾ ਵਧੀਆ। ਤੁਹਾਡਾ ਵੀ ਬਹੁਤ ਧੰਨਵਾਦ ਆ ਵੀਰੇ, ਬੜਾ ਤੁਸੀਂ ਪ੍ਰਮੋਸ਼ਨ ਕਰਵਾਈ। ਸਾਰੀ ਸੰਗਤ ਖੁਸ਼ ਆ। ਅੱਜ ਜੱਸੇ ਭੱਟੀ ਬਾਈ ਦਾ ਮੈਚ ਹੋਇਆ, ਬਹੁਤ ਵਧੀਆ ਆ। ਮਹਾਰਾਜ ਦਾ ਬਹੁਤ ਸ਼ੁਕਰ ਆ, ਵੈਦਰ ਵਧੀਆ ਸੀਗਾ, ਸਾਰਾ ਪ੍ਰਬੰਧ ਵਧੀਆ ਸੀਗਾ। ਹੁਣ ਫਾਈਨਲ ਦੇਖੋ, ਫਾਈਨਲ ਦਾ ਆਨੰਦ ਮਾਣਦੇ ਆ ਵੀਰੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿ ਇੰਨਾ ਕਦੀ ਇਕੱਠ ਟੂਰਨਾਮੈਂਟ ਦਾ ਹੋਇਆ ਨਹੀਂ ਜਿੰਨਾ ਅੱਜ ਹੋਇਆ, ਕਿਉਂਕਿ ਜਿਹਦੇ ਵਿੱਚ ਸਾਡੇ ਕੋਲ ਰੈਸਲਿੰਗ ਵੀ ਹੋਈ ਆ, ਰੱਸਾ ਕਸੀ ਵੀ ਹੋਈ ਆ ਤੇ ਚੋਟੀ ਦੇ ਪਲੇਅਰ ਆਏ ਨੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਪਰ ਇਹ ਨਿਊਯਾਰਕ ਦੇ ਵਿੱਚ ਜਿਹੜਾ ਟੂਰਨਾਮੈਂਟ ਅੱਜ ਸਮੋਕੀ ਪਾਰਕ ਦੇ ਵਿੱਚ ਇੱਕ ਆਪਣੀਆਂ ਇਤਿਹਾਸਕ ਪੈੜਾਂ ਛੱਡ ਗਿਆ, ਤਾਂ ਕਿ ਇਹ ਸਾਬਤ ਹੋ ਗਿਆ ਕਿ ਜੋ ਟੂਰਨਾਮੈਂਟ ਸਮੋਕੀ ਪਾਰਕ ਦੇ ਵਿੱਚ ਹੋ ਸਕਦਾ, ਉਹ ਲਾਹਮਣੀਆਂ ਗਰਾਊਂਡਾਂ 'ਚ ਨਹੀਂ ਹੋ ਸਕਦਾ। ਪਰ ਅੱਗੇ ਤੋਂ ਅਸੀਂ ਦੂਜੀਆਂ ਕਲੱਬਾਂ ਨੂੰ ਵੀ ਬੇਨਤੀ ਕਰਦੇ ਹਾਂ, ਅਗਰ ਕਿਸੇ ਨੂੰ ਪਰਮਿਟ ਦੀ ਪ੍ਰੋਬਲਮ ਆਉਂਦੀ ਹੋਵੇ ਤੇ ਅਸੀਂ ਉਹਦੀ ਹੈਲਪ ਕਰ ਸਕਦੇ ਹਾਂ। ਇੱਥੇ ਟੂਰਨਾਮੈਂਟ ਹੋਣਾ ਚਾਹੀਦਾ। ਸਾਰਿਆਂ ਦਾ ਤੁਹਾਡਾ ਉਚੇਚੇ ਤੌਰ ਤੇ ਪ੍ਰਦੀਪ, ਤੁਹਾਡੀ ਬੜੀ ਮਿਹਨਤ ਆ, ਮੀਡੀਆ ਵਾਲਿਆਂ ਦੀ ਬਹੁਤ ਜ਼ਿਆਦਾ ਮਿਹਨਤ ਆ। ਅਸੀਂ ਗਲੋਬਲ ਪੰਜਾਬ ਤੇ ਤੁਹਾਡੇ ਵੀ ਬਹੁਤ ਬਹੁਤ ਧੰਨਵਾਦੀ ਹਾਂ।
ਇਸ ਕੱਪ ਦੇ ਵਿੱਚ ਪਹਿਲਾ ਇਨਾਮ ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ, ਨਿਊਯਾਰਕ, USA, ਦੂਸਰਾ ਇਨਾਮ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ, ਨਿਊਯਾਰਕ ਅਤੇ ਤੀਸਰਾ prize garden state warriors, new jersey ਦੇ ਵੱਲੋਂ ਸਪਾਂਸਰ ਕੀਤਾ ਗਿਆ। ਇਸ ਮੌਕੇ ਬਹੁਤ ਸਾਰੇ ਮੁਕਾਬਲੇ ਟੀਮਾਂ ਦੇ ਵਿਚਕਾਰ ਹੋਏ, ਜਿਸ ਸੰਬੰਧੀ ਬਲਵਿੰਦਰ ਬਾਜਵਾ ਅਤੇ ਬਲਾਕਾ ਸਿੰਘ ਨੇ ਜਾਣਕਾਰੀ ਦਿੱਤੀ।
ਅਸੀਂ ਮੰਨਦੇ ਤੇਰੇ ਭਾਣੇ ਨੂੰ ਕਿ ਕੋਈ ਕੁਰਾਨ ਸ਼ਰੀਫ ਨੂੰ ਤਰਸਦਾ, ਅਸੀਂ ਤਰਸ ਗਏ ਨਨਕਾਣੇ ਨੂੰ। ਅੱਜ ਕਹਿੰਦੇ ਵੀ ਵੱਖੋ ਵੱਖਰੇ ਮੁਲਕਾਂ ਤੋਂ ਨੌਜਵਾਨ ਪੁੱਜੇ ਹੋਏ, ਕਾਲੇ ਸੰਘਿਆ ਪਿੰਡ ਦਾ ਤਾਜਾ, ਪਰ ਦੂਸਰੇ ਪਾਸੇ ਕੀ ਫੈਸਲਾ ਹੁੰਦਾ ਵੀ ਪੁਆਇੰਟ ਇਸ ਨੌਜਵਾਨ ਦੇ ਹਿੱਸੇ ਵਿੱਚ ਹੁੰਦਾ ਹੋਇਆ।
ਸਮੁੱਚੀ ਕਬੱਡੀ ਫੈਡਰੇਸ਼ਨ ਆਫ ਅੰਟਾਰੀਓ ਦੇ ਜਸਵਿੰਦਰ ਸ਼ੋਕਰ, ਲੋਖੇ ਇਕਬਾਲ ਖਾਨ ਹੈ, ਐਚਕੇ ਯੂਨਾਈਟਿਡ ਦੇ ਜਰਨੈਲ ਮੰਡ, ਕਰਨੈਲ ਮੰਡ, ਤਰਲੋਚਨ ਮੰਡ, ਬੂਟਾ ਚਾਹਲ, ਹੈਪੀ ਸੰਘੇ ਸਾਡੇ ਵੀਰ ਦਾ। ਲਓ ਖੇਡ ਮੈਦਾਨ ਦੇ ਵਿੱਚ।
ਬਹੁਤ ਵਧੀਆ ਜੀ। ਅੱਜ ਜਿਹੜਾ ਦੋਨੇ ਪੰਜਾਬ, ਇਹ ਪੰਜਾਬ ਵੀ ਮੇਰਾ, ਉਹ ਪੰਜਾਬ ਵੀ, ਚੜ੍ਹਦਾ ਤੇ ਲਹਿੰਦਾ ਪੰਜਾਬ, ਉਹਨਾਂ ਦਾ ਸਭ ਤੋਂ ਜ਼ਿਆਦਾ ਲੋਕਾਂ 'ਚ ਇੰਤਜ਼ਾਰ ਸੀ। ਉਹ ਪਹਿਲੀ ਵਾਰੀ ਮੈਂ ਕਹਾਂ, ਬੜੇ ਪਹਿਲੀ ਵਾਰੀ ਉਹ ਜਿਹੜਾ ਇੱਥੇ ਮੈਚ ਉਹਨਾਂ ਦਾ ਹੋਣ ਜਾ ਰਿਹਾ ਫਾਈਨਲ। ਬਹੁਤ ਵਧੀਆ ਉਹਨਾਂ ਦੀ ਗੇਮ ਹੈ। ਸੋ ਅੱਜ ਦਾ ਟੂਰਨਾਮੈਂਟ ਬਹੁਤ ਵਧੀਆ ਰਿਹਾ, ਬੜੀ ਮਿਹਨਤ ਕੀਤੀ ਸਾਰਿਆਂ ਨੇ ਅਤੇ ਅੱਜ ਅਸੀਂ ਇਸ ਸਾਰੀ ਟੀਮ ਨੂੰ ਅਤੇ ਪੰਜਾਬੀਆਂ ਨਾਲ ਪੂਰਾ ਭਰਿਆ ਪਿਆ ਸਮੋਕੀ ਪਾਰਕ, ਇੱਦਾਂ ਲੱਗਦਾ ਕਿ ਅਸੀਂ ਪੰਜਾਬ ਦੇ ਸਟੇਡੀਅਮ 'ਚ ਬੈਠੇ ਹੋਈਏ।
ਅੱਜ ਸਾਰਾ ਹੀ ਪੰਜਾਬ ਬਣਿਆ ਪਿਆ ਵਾ। ਸੋ ਬੜੀ ਕਿਰਪਾ ਹੋਈ ਆ ਸਾਰੀਆਂ ਸੰਗਤਾਂ, ਮੌਸਮ ਵੀ ਬੜਾ ਵਧੀਆ, ਸਾਰੇ ਪਲੇਅਰ ਪਹੁੰਚੇ ਨੇ, ਸਾਡੇ ਜੱਸਾ ਪੱਟੀ ਵਾਲਾ ਪਹੁੰਚਿਆ, ਉਹ ਵੀ ਜਿੱਤਿਆ, ਰੱਸਾ ਕਸੀ ਵੀ ਹੋਈ ਆ, ਸਾਰਿਆਂ ਦੇ ਰੱਸੇ ਦੀ ਰੇਸਾਂ ਹੋਈਆਂ, ਪਰ ਬਾਕੀ ਬਹੁਤ ਮੇਲਾ ਭਰਿਆ ਵਾ ਬਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਬੱਡੀ ਦੇ ਨਾਲ ਨਾਲ ਇਸ ਮੌਕੇ ਕੁਸ਼ਤੀ ਦੇ ਮੁਕਾਬਲੇ ਵੀ ਕਰਵਾਏ ਗਏ, ਜਿਸ ਵਿੱਚ ਜੱਸਾ ਪੱਟੀ ਅਤੇ ਕਮਲਜੀਤ ਡੂਮ ਛੇੜੀ ਦੇ ਫਸਵੇਂ ਮੁਕਾਬਲੇ ਹੋਏ ਅਤੇ ਜੱਸਾ ਪੱਟੀ ਨੇ ਜਿੱਤ ਹਾਸਲ ਕੀਤੀ, ਜਿਸ ਦੇ ਲਈ ਆਪਣਾ ਬਾਜ਼ਾਰ ਵਾਲਿਆਂ ਦੇ ਵੱਲੋਂ ਜੱਸਾ ਪੱਟੀ ਨੂੰ $2100 ਦੇ ਕੇ ਸਨਮਾਨਿਤ ਕੀਤਾ ਗਿਆ।
ਫੈਡਰੇਸ਼ਨ ਦੇ ਨਾਂ ਤੇ ਵੀ ਤਾੜੀਆਂ ਮਾਰ ਲਓ, ਰੁਸਤਮ ਭਲਵਾਨ ਸੱਦ ਕੇ ਦਿੱਤੇ ਹੈ, ਜ਼ੋਰਦਾਰ ਤਾੜੀਆਂ ਮਾਰ ਲਓ ਅਮਰੀਕਨ ਕਬੱਡੀ ਫੈਡਰੇਸ਼ਨ ਦੇ ਲਈ। ਧੰਨਵਾਦ ਹੈ। ਇਧਰ ਪੱਟੀ ਵਾਲਾ, ਇਧਰ ਲੀਲਾ ਵਾਲਾ, ਸਿਰੇ ਦੀ ਕੁਸ਼ਤੀ ਹੈ, ਸਿਰੇ ਦੀ ਕੁਸ਼ਤੀ ਹੈ, ਦੋਨੋਂ ਮੱਲ ਬਰਾਬਰੀ ਦੇ ਹੈ।
ਲਹਿੰਦੇ ਪੰਜਾਬ ਦੀ ਧਰਤੀ ਆ ਨੌਜਵਾਨ ਇਸ ਸਮੇਂ ਪਾਉਂਦਾ ਕਬੱਡੀ ਕਿ ਉਹ punjabi ਮੇਰਾ ਏ, ਆ punjabi ਮੇਰਾ ਏ। ਆ ਇਹ ਮਹਾਦੀਪ ਨੌਜਵਾਨ ਇਸ ਸਮੇਂ ਕਰਦਾ ਟਰਾਈ ਤੇ ਪੁਆਇੰਟ ਇਸ ਨੌਜਵਾਨ ਦੇ ਹਿੱਸੇ ਵਿੱਚ ਜੁੜਦਾ ਹੋਇਆ। ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਇਸ ਸੀਜ਼ਨ 11 ਪਲੇਅਰ ਜਿਹੜੇ ਅਮਰੀਕਨ ਕਬੱਡੀ ਫੈਡਰੇਸ਼ਨ ਦੀ ਬਦੌਲਤ ਲਹਿੰਦੇ ਪੰਜਾਬ ਦੇ ਖੇਡਣ ਲਈ ਕਹਿੰਦੇ ਅਮਰੀਕਨ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਖੇਡ ਰਹੇ ਹੈ।
ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਸ਼ੰਕਰ ਸੰਧਵਾਂ ਵਾਲਾ, ਨਵਜੋਤ ਸਿੰਘ ਸ਼ੰਕਰ ਸੰਧਵਾਂ ਦੀ ਧਰਤੀ ਦਾ ਹੈ। ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਖੁਸ਼ੀ ਦਾ ਇੱਕੋ ਜੱਫਾ $700 ਦਾ ਹੋਣਾ ਹੈ। ਲਓ ਖੇਡ ਮੈਦਾਨ ਦੇ ਵਿੱਚ ਧੋਗਿਆਂ ਵਾਲਾ ਖੁਸ਼ੀ, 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 ਖੁਸ਼ੀ ਤੇ ਸ਼ੰਕਰ ਦੀ ਟੱਕਰ, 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 ਟੱਕਰ।
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਅੱਜ ਦਾ ਜਿਹੜਾ ਟੂਰਨਾਮੈਂਟ ਆ, ਇਹ ਇਤਿਹਾਸਕ ਟੂਰਨਾਮੈਂਟ ਬਣ ਚੁੱਕਾ, ਕਿਉਂਕਿ ਪਹਿਲੀ ਗੱਲ ਤੇ ਇਹ ਆ ਕਿ ਪਹਿਲੀ ਵਾਰ ਪਾਕਿਸਤਾਨ ਦੀ ਟੀਮ ਇੱਥੇ ਆਈ ਆ। ਦੂਜੀ ਗੱਲ ਹੈ ਕਿ ਇਹ ਇੱਕ ਮੈਚ ਹੈ ਜਿੱਥੇ ਸਾਰੀਆਂ ਕਲੱਬਾਂ ਇਕੱਠੀਆਂ ਹੋਈਆਂ ਵਾ ਤੇ ਇੰਨਾ ਭਰਵਾਂ ਇਕੱਠ ਹੈ, ਤੁਸੀਂ ਪਹਿਲਾਂ ਮੈਨੂੰ ਸ਼ੋਰ ਹੈ ਕਿ ਵਿਖਾ ਚੁੱਕੇ ਹੋਗੇ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਹਰ ਵਰਗ ਦਾ ਜਿਹੜਾ ਇੱਥੇ ਆ ਉਹ ਭੈਣ ਭਰਾ ਇੱਥੇ ਪਹੁੰਚਿਆ ਵਾ। ਜਿਸ ਤਰ੍ਹਾਂ ਉਹਦੇ ਨਾਲ ਨਾਲ ਅਸੀਂ ਇਹ ਦੱਸਣਾ ਚਾਹੁੰਦੇ ਕਿ ਜਿੱਦਾਂ ਹੜ੍ਹ ਪੀੜਤਾਂ ਵਾਸਤੇ ਵੀ ਅਸੀਂ ਮਾਇਆ ਇਕੱਤਰ ਕਰ ਰਹੇ ਨੇ। ਤੁਸੀਂ ਪਹਿਲੀ ਵਾਰ ਵੇਖਿਆ ਵਾ ਕਿ ਜੱਸਾ ਪੱਟੀ ਜਿਹੜਾ ਵਾ ਇੱਥੇ ਨਿਊਯਾਰਕ ਦੀ ਧਰਤੀ ਤੇ ਆਇਆ ਬੜੀ ਦੇਰ ਬਾਅਦ ਆ, ਕਿਉਂਕਿ ਇੱਕ ਤੇ ਬੜੀ ਦੇਰ ਪਹਿਲਾਂ ਇੱਕ ਵਾਰ ਕਰਤਾਰ ਭਲਵਾਨ ਆਇਆ ਸੀ, ਉਸ ਤੋਂ ਬਾਅਦ ਅੱਜ ਸਮੋਕੀ ਪਾਰਕ ਦੇ ਵਿੱਚ ਫਿਰ ਰੌਣਕਾਂ ਲੱਗੀਆਂ। ਮੈਂ ਸਮੁੱਚੀਆਂ ਸੰਗਤਾਂ ਦਾ, ਸਮੁੱਚੇ ਮੀਡੀਆ ਦਾ, ਸਾਊਂਡ ਵਾਲਿਆਂ ਦਾ, ਹਰ ਇਕੱਲੇ ਇਕੱਲੇ ਬੰਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਆ ਕੇ ਰੌਣਕ ਵਧਾਈ ਹੈ ਜੀ।
ਬਹੁਤ ਵਧੀਆ ਟੂਰਨਾਮੈਂਟ ਰਿਹਾ ਜੀ, ਬਹੁਤ ਲੋਕਾਂ ਨੇ ਮਿਹਨਤ ਕੀਤੀ ਆ, ਲੋਕਾਂ ਦਾ ਬਹੁਤ ਸਹਿਯੋਗ ਰਿਹਾ, ਟੀਮਾਂ ਬਹੁਤ ਵਧੀਆ ਰਹੇ ਨੇ, ਪਹਿਲਵਾਨ ਬਹੁਤ ਵਧੀਆ ਨੇ। ਸਾਰਿਆਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਇਹ ਬਹੁਤ ਵਧੀਆ ਟੂਰਨਾਮੈਂਟ ਔਰ ਬਹੁਤ ਹੀ ਗੁੱਡ ਸਾਰਿਆਂ ਲੋਕਾਂ ਨੇ ਰਿਸਪੌਂਸ ਦਿੱਤਾ।
ਲਓ ਰਵੀ ਆਲੋ ਢੇਰੀਆਂ ਦਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਟੀਮ LKC ਦੀ ਟੀਮ, ਸਾਡੇ ਵੀਰ ਕੁਲਵਿੰਦਰ ਸਿੰਘ ਜੀ ਸਪਰਾ, ਸੈਂਟਾ ਰੋਜਾ ਬ੍ਰਦਰ ਜੱਬਰ ਸਿੰਘ ਗਰੇਵਾਲ ਹੋਣਾਂ ਦੀ ਇਹ ਟੀਮ, ਸੁੱਖਾ ਢਾਲੀਆ, ਰਮਨ ਸਿੱਧੂ, ਪੱਪੂ ਗੋਸਲ, ਹੈਪੀ ਕੰਗ, ਧੀਰੇ ਨਿੱਝਰ ਹੋਣਾਂ ਦੀ ਖੇਡ ਕਲੱਬ, ਨਾਲ ਸਾਡੇ ਤਜਿੰਦਰ ਨਿੱਝਰ, ਰਵੀ ਨਾਗਰਾ, ਸਰਜੀਤ ਸਮਰਾ, ਨਾਲ ਸੁੱਖਾ ਕੁਲਾਰ।
ਸਿੱਖ ਕਲਚਰ ਸੁਸਾਇਟੀ ਦੇ ਸਪੋਰਟਸ ਗਰੁੱਪ ਦੇ ਮੈਂਬਰ ਜੱਬਰ ਸਿੰਘ ਗਰੇਵਾਲ, ਸੰਦੀਪ ਸਿੰਘ ਜਿੰਮੀ, ਕੁਲਦੀਪ ਸਿੰਘ ਵੜੈਚ, ਗੁਰਦੇਵ ਸਿੰਘ ਕੰਗ, ਹਰਬੰਸ ਸਿੰਘ ਢਿੱਲੋਂ, ਜੀਤੀ ਗਰੇਵਾਲ, ਬੂਟਾ ਸਿੰਘ ਚੀਮਾ, ਬਲਾਕਾ ਸਿੰਘ, ਦਵਿੰਦਰ ਸਿੰਘ ਬੋਪਾਰਾਏ, ਰਜਿੰਦਰ ਬਾਵਾ ਲਾਲੀ ਅਤੇ ਮੈਣੀ ਨਾਗਰਾ ਨੇ ਇਸ ਕੱਪ ਨੂੰ ਕਰਵਾਉਣ ਲਈ ਅਣਥੱਕ ਮਿਹਨਤ ਕੀਤੀ। ਕਬੱਡੀ ਅਤੇ ਕੁਸ਼ਤੀ ਤੋਂ ਇਲਾਵਾ ਇਸ ਮੌਕੇ ਰੱਸਾ ਖਿੱਚਣ ਦੇ ਮੁਕਾਬਲੇ ਵੀ ਕਰਵਾਏ ਗਏ। ਕੱਪ ਦੇ ਵਿੱਚ guest of honours Onkar Singh new jersey ਤੋਂ ਅਤੇ ਚੀਫ ਗੈਸਟ ਜਸਪ੍ਰੀਤ ਸਿੰਘ ਅਟਾਰਨੀ ਸਨ। ਇਸ ਕਬੱਡੀ ਕੱਪ ਦੇ ਵਿੱਚ ਤਕਰੀਬਨ 10,000 ਦਰਸ਼ਕਾਂ ਨੇ ਹਾਜ਼ਰੀ ਲਗਵਾਈ ਅਤੇ ਇਸ ਦਾ ਖੂਬ ਆਨੰਦ ਮਾਣਿਆ। ਇਸ ਮੌਕੇ punjabi ਗਾਇਕ ਸਿੱਪੀ ਗਿੱਲ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਗੀਤ ਦੇ ਨਾਲ ਹਾਜ਼ਰੀ ਲਗਵਾਈ ਅਤੇ punjab ਲਈ ਅਪੀਲ ਵੀ ਕੀਤੀ।
ਕਰਦਾ ਲਾ ਲਵੀਂ, ਓ ਸੁਣਿਆ ਤੈਨੂੰ ਸ਼ੌਂਕ ਟਾਈਮ ਦਾ, ਜਦ ਜੀ ਕਰਦਾ ਪਾ ਲਵੀਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇੱਕ ਮੈਂ punjabi ਹੋਣ ਦੇ ਨਾਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ punjab ਜਿਹੜੇ ਉੱਥੇ ਹੜ੍ਹ ਆਏ ਹੋਏ ਨੇ, ਉਹਦੇ ਵਿੱਚ ਜਿੰਨੀ ਵੀ ਸੇਵਾ ਤੁਸੀਂ ਭੇਜ ਸਕਦੇ ਹੋ, ਕਮੇਟੀ ਦੇ ਵੱਲੋਂ $1 ਲੱਖ ਜਿਹੜਾ ਇਹ punjab ਭੇਜਿਆ ਜਾਣਾ ਹੈ। ਸੋ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ, ਜਿੰਨੀ ਜੋਗਾ ਮੈਂ ਆ, ਅਸੀਂ ਵੀ ਕਰ ਰਹੇ ਹਾਂ punjab ਦੇ ਵਿੱਚ, ਸੋ ਤੁਸੀਂ ਜ਼ਰੂਰ ਇਹਦੇ ਵਿੱਚ ਹਿੱਸਾ ਪਾਇਓ। ਇੱਕ ਵਾਰੀ ਜੇ punjab ਨੂੰ ਪਿਆਰ ਕਰਦੇ ਤਾੜੀਆਂ ਮਾਰ ਕੇ ਦੱਸਿਓ।
ਰੇਸ਼ਮ ਜਾਮਾ ਰਾਏ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਲਓ ਰੇਸ਼ਮ ਜਾਮਾ ਰਾਏ ਦੀ ਧਰਤੀ ਦਾ ਇਸ ਸਮੇਂ ਕਬੱਡੀ ਪਾਉਣ ਲਈ ਖੇਡ ਗਰਾਊਂਡ ਦੇ ਵਿੱਚ ਵਧਿਆ ਹੋਇਆ, ਪਰ ਵੇਖਦਾ ਵੀ ਹੁਣ ਚਾਰਾਂ ਦੇ ਵਿੱਚੋਂ ਹੁੰਦੀ ਕਮਾਲ ਆ, ਪਰ ਪੁਆਇੰਟ ਇਸ ਸਮੇਂ ਚਾਰਾਂ ਵਿੱਚੋਂ ਵੇਖਿਆ ਵੀ ਕੌਣ ਧੌਣ ਤੇ ਹੱਥ ਰੱਖੂਗਾ, ਕਿਹੜਾ ਬੱਲੇ ਬੱਲੇ ਕਰਵਾਊਗਾ, ਪਰ ਵੇਖਾਂ ਵੀ 2 ਨੰਬਰ ਤੋਂ ਨੌਜਵਾਨ ਕਰਦਾ ਕਮਾਲ। ਲਓ ਸਾਹਮਣੇ ਸ਼ੰਕਰ ਸੰਧਵਾਂ ਜਹਾਜ਼ ਖੇਡ ਕਬੱਡੀ ਦਾ। ਆਓ ਇਸ ਨੌਜਵਾਨ ਨੂੰ ਕੋਈ ਨਵਾਬ ਆਖਦਾ, ਚੈਨੀ ਤਿਆਰ ਹੈ, ਨਲਾਰੇ ਦੀ ਧਰਤੀ ਦਾ ਦਲਜਿੰਦਰ ਤਿਆਰ ਹੈ, ਪਰ ਵੇਖਾਂ ਵੀ ਵੱਜੀ ਹੋਈ ਕੈਂਚੀ ਦੇ ਵਿੱਚੋਂ।
ਇਹ ਟੂਰਨਾਮੈਂਟ punjab ਦੇ ਹੜ੍ਹ ਪੀੜਤਾਂ ਨੂੰ ਸਮਰਪਿਤ ਰਿਹਾ, ਜਿੱਥੇ $1 ਲੱਖ ਦੀ ਮਦਦ ਹੜ੍ਹ ਪੀੜਤਾਂ ਲਈ ਭੇਜਣ ਦਾ ਐਲਾਨ ਵੀ ਕੀਤਾ ਗਿਆ ਅਤੇ ਅੰਤ ਇਹ ਕੱਪ ਸ਼ਾਨਦਾਰ ਤਰੀਕੇ ਦੇ ਨਾਲ ਹੋ ਨਿਬੜਿਆ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।